ਮੇਰੇ ਪਿੱਛੇ ਇੱਕ ਬੁਲਡੋਜ਼ਰ ਜਿਹੜਾ ਚਲਾਇਆ ਗਿਆ ਨਸ਼ਾ ਤਸਕਰ ਦੇ ਘਰ ਦੇ ਉੱਪਰ। ਤਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜਿੱਥੇ ਪੰਜਾਬ ਪੁਲਿਸ ਦਾ ਐਕਸ਼ਨ ਦੇਖਣ ਨੂੰ ਮਿਲਿਆ ਪਟਿਆਲਾ ਦੇ ਵਿੱਚ। ਉਹ ਦੇਖੋ ਸਾਰਾ ਤਹਿਸ ਨਹਿਸ ਕਰਤਾ, ਰੋਸ਼ਨਦਾਨ ਜਾਂ ਫਿਰ ਦੂਜਾ ਤੁਸੀਂ ਦੇਖ ਸਕਦੇ ਹੋ ਵਾਸ਼ਰੂਮ ਸੀ, ਕਿਚਨ ਸੀ, ਸਭ ਕੁਝ ਜਿਹੜਾ ਢਾਹ ਤਾ ਹੈ। ਇੱਟ ਇੱਟ ਜਿਹੜੀ ਹੈ ਕਰ ਦਿੱਤੀ ਗਈ ਇਸ ਘਰ ਦੀ। ਆਹ ਦੇਖੋ ਕਿਵੇਂ ਜਿਹੜਾ ਕੱਲਾ ਕੱਲਾ ਘਰ ਦਾ ਹਿੱਸਾ ਜਿਹੜਾ ਢਾਇਆ ਜਾ ਜਾ ਰਿਹਾ। ਜੇਸੀਬੀ ਬੁਲਾਈ ਹੋਈ ਹੈ, ਜੇਸੀਬੀ ਦੇ ਨਾਲ ਇਹ ਪੂਰੇ ਦਾ ਪੂਰਾ ਐਕਸ਼ਨ ਅੱਜ ਪੰਜਾਬ ਪੁਲਿਸ ਦੇ ਵੱਲੋਂ ਲਿਆ ਜਾ ਰਿਹਾ। ਇਸ ਘਰ ਦੇ ਵਿੱਚ ਦੋ ਮਹਿਲਾਵਾਂ ਸੀ ਜਿਹੜੀਆਂ ਨਸ਼ਾ ਵੇਚਦੀਆਂ ਸੀ ਔਰ ਉਹ ਦੇਖੋ ਤੁਸੀਂ ਕੜਿੱਕੀ ਕਿਵੇਂ ਪਾਈ ਹੈ। ਮੈਂ ਕਹੂੰਗਾ ਕਿ ਵਿਕਰਮ ਪੂਰਾ ਦਿਖਾਓ ਜ਼ੂਮ ਕਰਕੇ। ਉਹ ਕੜਿੱਕੀ ਜਿਹੜੀ ਆ ਹੁਣ ਤੁਸੀਂ ਦੇਖੋ ਕਿ ਅੰਦਰ ਤੱਕ ਜਿਹੜਾ ਰੋਸ਼ਨਦਾਨ ਹੈ ਉੱਥੋਂ ਤੱਕ ਪਾਈ ਆ ਔਰ ਉਹਦੇ ਨਾਲ ਹੁਣ ਇਹ ਘਰ ਨੂੰ ਢਹਿ ਢੇਰੀ ਕੀਤਾ ਜਾ ਰਿਹਾ ਹੈਗਾ। ਤੋਂ ਪਹਿਲਾਂ ਛੱਤ ਜਿਹੜੀ ਹੈ ਲੈਂਟਰ ਢਾਇਆ, ਛੱਤ ਢਾਈ ਤੇ ਫਿਰ ਹੁਣ ਪੂਰਾ ਘਰ ਥੱਲੋਂ ਤੱਕ ਜਿਹੜਾ ਇਸ ਨੂੰ ਤਹਿਸ ਨਹਿਸ ਕਰ ਦਿੱਤਾ ਜਾਵੇਗਾ। ਤਾਂ ਲੋਕ ਵੱਡੀ ਗਿਣਤੀ ਦੇ ਵਿੱਚ ਸਾਰਾ ਆ ਕੇ ਇੱਥੇ ਗੁਆਂਢ ਦੇਖ ਰਿਹਾ, ਸਾਰੀ ਬਸਤੀ ਇੱਥੇ ਦੇਖ ਰਹੀ ਹੈ, ਭੰਨਿਆ ਜਾ ਰਿਹਾ ਸਾਰਾ ਘਰ। ਤਸਵੀਰਾਂ ਦੇ ਵਿੱਚ ਤੁਹਾਨੂੰ ਕੱਲੀ ਕੱਲੀ ਚੀਜ਼ ਜਿਹੜੀ ਹੈ ਇਹ ਮੌਕੇ ਦੀ ਅਸੀਂ ਦਿਖਾ ਰਹੇ ਹਾਂਗੇ। ਤਾਂ ਪਟਿਆਲਾ ਦੇ ਸਨੌਰੀ ਅੱਡੇ ਤੇ ਖੜੇ ਆ, ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਮੇਰੇ ਪਿੱਛੇ ਇੱਕ ਬੁਲਡੋਜ਼ਰ ਜਿਹੜਾ ਚਲਾਇਆ ਗਿਆ ਨਸ਼ਾ ਤਸਕਰ ਦੇ ਘਰ ਦੇ ਉੱਪਰ। ਤਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜਿੱਥੇ ਪੰਜਾਬ ਪੁਲਿਸ ਦਾ ਐਕਸ਼ਨ ਦੇਖਣ ਨੂੰ ਮਿਲਿਆ ਡਰੱਗ ਤਸਕਰਾਂ ਦੇ ਉੱਪਰ। ਜੀ ਹਾਂ, ਦੱਸ ਦਈਏ ਕਿ ਡਰੱਗ ਤਸਕਰਾਂ ਦੇ ਉੱਪਰ ਇਹ ਐਕਸ਼ਨ ਦੇਖਣ ਨੂੰ ਮਿਲਿਆ। ਦੇਖ ਸਕਦੇ ਹੋ ਤੁਸੀਂ ਕਿਵੇਂ ਵੱਡੀ ਗਿਣਤੀ ਦੇ ਵਿੱਚ ਜਿਹੜਾ ਇੱਥੇ ਲੋਕ ਵੀ ਆਸੇ-ਪਾਸੇ ਤੋਂ ਖੜੇ ਹੋ ਗਏ ਨੇ, ਕਿਉਂਕਿ ਲੋਕ ਵੀ ਦੇਖ ਰਹੇ ਨੇ ਕਿ ਜਿਹੜਾ ਗਲਤ ਕੰਮ ਦਾ ਜਿਹੜਾ ਨਤੀਜਾ ਉਹ ਗਲਤ ਕਿਵੇਂ ਹੁੰਦਾ। ਦੇਖੋ ਕਿਵੇਂ ਜਿਹੜਾ ਕੱਲਾ ਕੱਲਾ ਘਰ ਦਾ ਹਿੱਸਾ ਜਿਹੜਾ ਢਾਇਆ ਜਾ ਜਾ ਰਿਹਾ। ਜੇਸੀਬੀ ਬੁਲਾਈ ਹੋਈ ਹੈ, ਜੇਸੀਬੀ ਦੇ ਨਾਲ ਇਹ ਪੂਰੇ ਦਾ ਪੂਰਾ ਐਕਸ਼ਨ ਅੱਜ ਪੰਜਾਬ ਪੁਲਿਸ ਦੇ ਵੱਲੋਂ ਲਿਆ ਜਾ ਰਿਹਾ। ਸਨੌਰੀ ਅੱਡਾ ਪਟਿਆਲੇ ਦਾ, ਪਟਿਆਲੇ ਦਾ ਸਨੌਰੀ ਅੱਡਾ ਜਿੱਥੇ ਪੰਜਾਬ ਪੁਲਿਸ ਦੇ ਵੱਲੋਂ ਇਹ ਨਸ਼ਾ ਤਸਕਰ ਦੇ ਘਰ ਦੇ ਉੱਪਰ ਐਕਸ਼ਨ ਕੀਤਾ ਗਿਆ। ਪਿਛਲੇ ਦਿਨਾਂ ਦੇ ਵਿੱਚ ਲੁਧਿਆਣਾ 'ਚ ਤੁਸੀਂ ਐਕਸ਼ਨ ਦੇਖਿਆ ਹੋਊਗਾ। ਲੁਧਿਆਣਾ ਦੇ ਵਿੱਚ ਜਿਹੜਾ ਐਕਸ਼ਨ ਹੁੰਦਾ ਜਦੋਂ ਦੁਗਰੀ ਇਲਾਕੇ ਦੇ ਵਿੱਚ ਤੇ ਦੂਜੇ ਪਾਸੇ ਤਲਵੰਡੀ ਪਿੰਡ ਸੋਨੂ ਨਾਂ ਦਾ ਮੁੰਡਾ ਜਿਹੜਾ ਉਸ ਦੇ ਜਿਹੜਾ ਤੁਹਾਨੂੰ ਦੱਸ ਦਈਏ ਕਿ ਘਰ ਦੇ ਉੱਪਰ ਬੁਲਡੋਜ਼ਰ ਫੇਰਿਆ ਜਾਂਦਾ। ਕਿਹਾ ਜਾਂਦਾ ਕਿ ਛੇ ਪਰਚੇ ਉਸ ਸੋਨੂ ਦੇ ਖਿਲਾਫ ਸੀ, ਛੇ ਦੇ ਛੇ ਪਰਚੇ ਉਸ ਦੇ ਖਿਲਾਫ ਡਰੱਗ ਤਸਕਰੀ ਦੇ ਸੀ, ਸਮਗਲਿੰਗ ਦੇ ਸੀ। ਤਾਂ ਤੁਸੀਂ ਆਹ ਤਸਵੀਰਾਂ ਦੇਖੋ ਕਿਵੇਂ ਜਿਹੜਾ ਸਮਗਲਿੰਗ ਕਰਨ ਵਾਲਿਆਂ ਨੇ ਜਿਹੜਾ ਆਪਣਾ ਰੁਪਈਆ ਜੋੜ ਜੋੜ ਕੇ ਜਿਹੜਾ ਘਰ ਬਣਾਇਆ, ਸਮਗਲਿੰਗ ਕਰ ਕਰਕੇ ਰੁਪਈਆ ਜੋੜਿਆ ਨਹੀਂ ਸਗੋਂ ਰੁਪਈਆ ਬਣਾਇਆ ਸਮਗਲਿੰਗ ਕਰਕੇ। ਤੇ ਉੱਪਰੋਂ ਮੈਂ ਕਹੂੰਗਾ ਵਿਕਰਮ ਜ਼ੂਮ ਕਰ ਲਿਆ ਜਾਵੇ, ਬਿਲਕੁਲ ਜ਼ੂਮ ਕਰਕੇ ਤੁਸੀਂ ਦੇਖੋ ਕਿਵੇਂ ਘਰ ਦੀ ਛੱਤ ਜਿਹੜੀ ਆ, ਘਰ ਦਾ ਲੈਂਟਰ ਜਿਹੜਾ ਉਹ ਪੱਟ ਸੁੱਟ ਦਿੱਤਾ ਗਿਆ ਹੈਗਾ, ਘਰ ਦਾ ਲੈਂਟਰ ਜਿਹੜਾ ਪੱਟਿਆ ਗਿਆ ਹੈਗਾ। ਤਾਂ ਇਹ ਤਸਵੀਰਾਂ ਸਨੌਰੀ ਅੱਡਾ ਪਟਿਆਲੇ ਦਾ, ਪਟਿਆਲੇ ਦਾ ਸਨੌਰੀ ਅੱਡਾ, ਜਿੱਥੋਂ ਇਹ ਸਿੱਧੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਤਾਂ ਪੂਰਾ ਜੇਸੀਬੀ ਦੇਖੋ ਕਿਸ ਪ੍ਰਕਾਰ ਘਰ ਨੂੰ ਢਹਿ ਢੇਰੀ ਕਰ ਰਹੀ ਹੈ। ਜੇਸੀਬੀ ਦੇ ਵੱਲੋਂ ਇਹ ਆਪਰੇਸ਼ਨ ਨੂੰ ਅੰਜਾਮ ਦਿੱਤਾ ਜਾ ਰਿਹਾ। ਪੰਜਾਬ ਪੁਲਿਸ ਥੱਲੇ ਪੁਲਿਸ ਦਾ ਪੂਰਾ ਸਖਤ ਪਹਿਰਾ, ਵੱਡੀ ਗਿਣਤੀ ਦੇ ਵਿੱਚ ਪੁਲਿਸ ਜਿਹੜੀ ਹੈ ਇੱਥੇ ਪਹੁੰਚੀ ਹੋਈ ਹੈ ਔਰ ਜੇਸੀਬੀ ਦੇ ਨਾਲ ਘਰ ਨੂੰ ਢਹਿ ਢੇਰੀ ਕਰਨ ਦੀਆਂ ਤਸਵੀਰਾਂ ਜਿਹੜੀਆਂ ਤੁਹਾਨੂੰ ਲਗਾਤਾਰ ਦਿਖਾ ਰਹੇ ਹਾਂਗੇ। ਥੋੜ੍ਹੀ ਦੇਰ ਦੇ ਵਿੱਚ ਦੇਖੋ, ਪਹਿਲਾਂ ਛੱਤ ਜਿਹੜੀ ਹੈ ਲੈਂਟਰ ਢਾਇਆ, ਛੱਤ ਢਾਈ ਤੇ ਫਿਰ ਹੁਣ ਪੂਰਾ ਘਰ ਥੱਲੋਂ ਤੱਕ ਜਿਹੜਾ ਇਸ ਨੂੰ ਤਹਿਸ ਨਹਿਸ ਕਰ ਦਿੱਤਾ ਜਾਵੇਗਾ। ਤਾਂ ਡਰੱਗ ਤਸਕਰਾਂ ਨੂੰ ਲੈ ਕੇ ਅੱਜ ਇੱਕ ਨਿਗਰਾਨੀ ਕਮੇਟੀ ਵੀ ਪੰਜਾਬ ਪੁਲਿਸ ਦੇ ਵੱਲੋਂ ਗਠਿਤ ਕੀਤੀ ਗਈ ਔਰ ਬਹੁਤ ਸਾਰੀਆਂ ਗੱਲਾਂ ਬੁਲਡੋਜ਼ਰ ਨੂੰ ਲੈ ਕੇ ਚੱਲਦੀਆਂ, ਬੁਲਡੋਜ਼ਰ ਕਲਚਰ ਜਿਹੜਾ ਇਸ ਨੂੰ ਲੈ ਕੇ ਬਹੁਤ ਸਾਰੀਆਂ ਗੱਲਾਂ ਚੱਲਦੀਆਂ ਨੇ। ਤੁਹਾਨੂੰ ਯਾਦ ਹੋਊਗਾ ਯੂਪੀ ਦੇ ਵਿੱਚ ਜਦੋਂ ਬੁਲਡੋਜ਼ਰ ਚੱਲਣੇ ਸ਼ੁਰੂ ਹੋਏ ਸੀ, ਹਾਲਾਂਕਿ ਗੈਂਗਸਟਰਾਂ ਦੇ ਘਰ ਤੇ ਚੱਲਦੇ ਸੀ, ਜਦੋਂ ਯੂਪੀ ਦੇ ਵਿੱਚ ਬੁਲਡੋਜ਼ਰ ਚੱਲੇ ਤੇ ਹਰਿਆਣਾ ਦੇ ਵਿੱਚ ਵੀ ਕਾਫੀ ਜਗ੍ਹਾ ਦੇ ਉੱਪਰ ਬੁਲਡੋਜ਼ਰ ਚੱਲੇ, ਤਾਂ ਫਿਰ ਜਿਹੜਾ ਇਹ ਮਾਮਲਾ ਸੁਪਰੀਮ ਕੋਰਟ ਦੇ ਵਿੱਚ ਪਹੁੰਚਿਆ ਸੀ ਬੁਲਡੋਜ਼ਰ ਵਾਲਾ, ਫਿਰ ਸੁਪਰੀਮ ਕੋਰਟ ਨੇ ਗੱਲ ਕਹੀ ਸੀ, ਸੁਪਰੀਮ ਕੋਰਟ ਨੇ ਕਿਹਾ ਸੀ ਕਿ ਜਿਹੜਾ ਬੁਲਡੋਜ਼ਰ ਕਲਚਰ ਹੈ ਉਹ ਨਹੀਂ ਹੋਣਾ ਚਾਹੀਦਾ, ਕਿਉਂਕਿ ਇੱਕ ਜਾਣੇ ਦੀ ਸਜ਼ਾ, ਇੱਕ ਜਾਣੇ ਦੇ ਕੀਤੇ ਮਾੜੇ ਕੰਮਾਂ ਦੀ ਸਜ਼ਾ ਪੂਰੇ ਪਰਿਵਾਰਕ ਮੈਂਬਰਾਂ ਨੂੰ ਨਹੀਂ ਦਿੱਤੀ ਜਾ ਸਕਦੀ। ਹਾਲਾਂਕਿ ਇਹ ਗੱਲ ਕਹੀ ਗਈ ਹੈ ਕਿ ਇੱਥੇ ਪੰਜਾਬ ਪੁਲਿਸ ਨੇ ਔਰ ਪੰਜਾਬ ਸਰਕਾਰ ਨੇ ਲੌਜਿਕ ਦਿੱਤਾ ਕਿ ਭਾਈ ਇਹ ਜਿਹੜਾ ਸਾਰਾ ਕੁਝ ਖੜ੍ਹਾ ਕੀਤਾ ਹੈ ਘਰ, ਇਹ ਨਜਾਇਜ਼ ਰੁਪਇਆ ਬਣਾ ਕੇ ਖੜ੍ਹਾ ਕੀਤਾ, ਰੁਪਇਆ ਡਰੱਗ ਵੇਚ-ਵੇਚ ਕੇ ਬਣਾਇਆ, ਨਸ਼ਾ ਵੇਚ-ਵੇਚ ਕੇ ਇਹ ਰੁਪਇਆ ਬਣਾਇਆ, ਜਿਸ ਤੋਂ ਬਾਅਦ ਇਹ ਘਰ ਪਾਇਆ ਤੇ ਹੁਣ ਉਸੇ ਨਜਾਇਜ਼ ਤਰੀਕੇ ਨਾਲ ਖੜ੍ਹੇ ਕੀਤੇ ਗਏ ਘਰ ਨੂੰ ਪੁਲਿਸ ਦੇ ਵੱਲੋਂ ਅੱਜ ਤਹਿਸ ਨਹਿਸ ਜਿਹੜਾ ਉਹ ਕੀਤਾ ਜਾ ਰਿਹਾ। ਤਾਂ ਵੱਡੀ ਗਿਣਤੀ ਦੇ ਵਿੱਚ ਲੋਕ ਆਸੇ-ਪਾਸੇ ਤੋਂ ਆ ਕੇ ਖੜ੍ਹੇ ਹੋ ਗਏ ਨੇ, ਪੂਰਾ ਮੁਹੱਲਾ, ਪੂਰੀ ਬਸਤੀ ਦੇਖ ਰਹੀ ਹੈ ਪੁਲਿਸ ਦੇ ਇਸ ਐਕਸ਼ਨ ਨੂੰ, ਕਿਉਂਕਿ ਇਸ ਘਰ ਦੇ ਵਿੱਚ ਦੋ ਮਹਿਲਾਵਾਂ ਸੀ ਜਿਹੜੀਆਂ ਨਸ਼ਾ ਵੇਚਦੀਆਂ ਸੀ। ਔਰ ਉਹ ਦੇਖੋ ਤੁਸੀਂ ਕੜਿੱਕੀ ਕਿਵੇਂ ਪਾਈ ਹੈ, ਮੈਂ ਕਹੂੰਗਾ ਕਿ ਵਿਕਰਮ ਪੂਰਾ ਦਿਖਾਓ ਜ਼ੂਮ ਕਰਕੇ ਉਹ ਕੜਿੱਕੀ ਜਿਹੜੀ ਆ, ਹੁਣ ਤੁਸੀਂ ਦੇਖੋ ਕਿ ਅੰਦਰ ਤੱਕ ਜਿਹੜਾ ਰੌਸ਼ਨਦਾਨ ਹੈ ਉੱਥੋਂ ਤੱਕ ਪਾਈ ਆ ਔਰ ਉਹਦੇ ਨਾਲ ਹੁਣ ਇਹ ਘਰ ਨੂੰ ਢਹਿ ਢੇਰੀ ਕੀਤਾ ਜਾ ਰਿਹਾ ਹੈਗਾ। ਉਹ ਦੇਖੋ ਤਸਵੀਰਾਂ ਦੇ ਵਿੱਚ ਥੱਲੇ ਜਿਹੜਾ ਪੁਲਿੰਗ ਵਾਲੀ ਜਿਹੜੀ ਤੁਸੀਂ ਦੇਖ ਸਕਦੇ ਹੋ ਉਹ ਮਸ਼ੀਨ ਲੱਗੀ ਹੁੰਦੀ ਹੈ, ਪੁੱਲਰ ਜਿਹੜਾ ਲੱਗਿਆ ਹੁੰਦਾ ਜਿਹਦੇ ਨਾਲ ਖਿੱਚਿਆ ਜਾਂਦਾ ਕਿਸੇ ਚੀਜ਼ ਨੂੰ, ਤਾਂ ਉਹ ਵੀ ਗਰਿੱਲ ਦੇ ਵਿੱਚ ਪਾ ਕੇ ਉਸ ਨੂੰ ਪਹਿਲਾਂ ਪਹਿਲੀ ਮੰਜ਼ਿਲ ਸਿੱਟੀ ਗਈ, ਫੇਰ ਹੁਣ ਦੂਸਰੀ ਮੰਜ਼ਿਲ ਸਿੱਟਣ ਦੀ ਤਿਆਰੀ ਚੱਲ ਰਹੀ ਹੈ। ਤਾਂ ਉਹ ਦੇਖੋ ਲੈਂਟਰ ਲੈਂਟਰ ਜਿਹੜਾ ਪਾਇਆ ਗਿਆ ਹੈਗਾ, ਤਾਂ ਉਹ ਲੈਂਟਰ ਵੀ ਢਾਹ ਤਾ। ਉਹ ਦੇਖੋ ਤਾਂ ਸਾਰਾ ਕੁਝ ਤਹਿਸ ਨਹਿਸ ਜਿਹੜਾ ਹੋ ਰਿਹਾ ਹੈਗਾ, ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਸਨੌਰੀ ਅੱਡਾ ਪਟਿਆਲੇ ਦਾ, ਜਿੱਥੇ ਇਹ ਇੱਕ ਘਰ ਦੇ ਉੱਪਰ ਐਕਸ਼ਨ ਲਿਆ ਜਾ ਰਿਹਾ ਪਟਿਆਲਾ ਦੇ ਵਿੱਚ। ਉਹ ਦੇਖੋ ਸਾਰਾ ਤਹਿਸ ਨਹਿਸ ਕਰਤਾ, ਰੌਸ਼ਨਦਾਨ ਜਾਂ ਫਿਰ ਦੂਜਾ ਤੁਸੀਂ ਦੇਖ ਸਕਦੇ ਹੋ ਵਾਸ਼ਰੂਮ ਸੀ, ਕਿਚਨ ਸੀ, ਸਭ ਕੁਝ ਜਿਹੜਾ ਢਾਹ ਤਾ, ਇੱਟ ਇੱਟ ਜਿਹੜੀ ਹੈ ਕਰ ਦਿੱਤੀ ਗਈ ਇਸ ਘਰ ਦੀ।
ਤਾਂ ਇਹ ਤਸਵੀਰਾਂ ਨੇ ਜਦੋਂ ਇਸ ਘਰ ਨੂੰ ਢਾਇਆ ਜਾ ਰਿਹਾ ਹੈਗਾ, ਤਾਂ ਵੱਡੀ ਗਿਣਤੀ ਦੇ ਵਿੱਚ ਲੋਕ ਦੇਖ ਰਹੇ ਨੇ ਆ ਕੇ, ਕਿਉਂਕਿ ਜੇ ਗਲਤ ਢੰਗ ਨਾਲ ਤੁਸੀਂ ਰੁਪਇਆ ਕਮਾਓਗੇ, ਗਲਤ ਕੁਛ ਵੀ ਜੇ ਤੁਸੀਂ ਕਰੋਗੇ, ਤਾਂ ਫਿਰ ਉਸਦਾ ਜਿਹੜਾ ਕਹਿ ਸਕਦੇ ਹਾਂ ਕਿ ਉਸਦਾ ਜਿਹੜਾ ਖਮਿਆਜਾ ਫਿਰ ਉਹ ਵੀ ਤਾਂ ਭੁਗਤਣਾ ਪੈਣਾ ਹੀ ਹੈ। ਤਾਂ ਇਹ ਤਸਵੀਰਾਂ ਪਟਿਆਲਾ ਤੋਂ ਤੁਹਾਨੂੰ ਦਿਖਾ ਰਿਹਾ। ਬੁਲਡੋਜ਼ਰ ਜਿਹੜਾ ਚਲਾਇਆ ਜਾ ਰਿਹਾ ਇੱਕ ਨਸ਼ੇੜੀ ਦੇ, ਨਸ਼ਾ ਵੇਚਣ ਵਾਲੇ ਦੇ ਘਰ ਦੇ ਉੱਪਰ, ਸਗੋਂ ਤਸਕਰ ਦੇ ਉੱਪਰ। ਲੋਕਾਂ ਨੂੰ ਨਸ਼ਾ ਵੇਚ-ਵੇਚ ਕੇ ਮਾ ਕਿੰਨੇ ਮਾਵਾਂ ਦੇ ਪੁੱਤ ਨਸ਼ੇੜੀ ਬਣਾਏ ਹੋਣੇ ਹੈ, ਕਿੰਨਿਆਂ ਨੂੰ ਨਸ਼ੇ 'ਤੇ ਲਾਇਆ ਹੋਣਾ ਇਸ ਪਰਿਵਾਰ ਨੇ ਜਾਂ ਪਰਿਵਾਰ ਦੇ ਮੈਂਬਰਾਂ ਨੇ। ਤਾਂ ਹੁਣ ਉਸ ਸਾਰੇ ਚੀਜ਼ ਦਾ ਖਮਿਆਜਾ ਇਸ ਨੂੰ ਭੁਗਤਣਾ ਪੈ ਰਿਹਾ, ਕਿਉਂਕਿ ਘਰ ਹੁਣ ਘਰ ਨਹੀਂ ਰਿਹਾ। ਤੁਸੀਂ ਦੇਖੋ ਢਹਿ ਢੇਰੀ ਕਰ ਦਿੱਤਾ। ਤਾਂ ਤਸਵੀਰਾਂ ਤੁਸੀਂ ਆਸੇ-ਪਾਸੇ ਬਸਤੀ ਵੀ, ਮੈਂ ਕਹੂੰਗਾ ਵਿਕਰਮ, ਇੱਕ ਜਿਹੜਾ ਰਾਊਂਡ ਤੁਸੀਂ ਕੈਮਰੇ ਨਾਲ ਇਹ ਵੀ ਲਗਾਓ ਕਿ ਜਿਸ ਹਿਸਾਬ ਦੇ ਲੋਕ ਇੱਥੇ ਆਸੇ-ਪਾਸੇ ਖੜ੍ਹੇ ਆ, ਉਹ ਦੇਖੋ ਕਿਵੇਂ ਸਾਰਾ ਢਾਹ ਦਿੱਤਾ ਗਿਆ ਹੈਗਾ। ਕੱਲੀ ਕੱਲੀ ਚੀਜ਼ ਬੁਲਡੋਜ਼ਰ ਪਾ ਕੇ, ਬੁਲਡੋਜ਼ਰ ਦੇ ਨਾਲ ਜਿਹੜਾ ਪੁਲੀ ਦੇ ਨਾਲ ਖਿੱਚੇ ਜਾ ਰਿਹਾ ਅਤੇ ਉਹ ਪੁਲੀ ਗਰਿੱਲ ਦੇ ਵਿੱਚ ਜੋ ਪੈ ਜਾਂਦੀ ਹੈ ਤਾਂ ਫਿਰ ਸਾਰਾ ਕੁਝ ਤਹਿਸ ਨਹਿਸ ਕਰ ਦਿੱਤਾ ਜਾਂਦਾ। ਉਹ ਦੇਖੋ ਜੇਸੀਬੀ ਕਿਸ ਪ੍ਰਕਾਰ ਘਰ ਢਾਹ ਰਹੀ ਹੈ। ਤਾਂ ਬਸਤੀ ਸਾਰੀ ਇੱਥੇ ਆ ਕੇ ਖੜ੍ਹੀ ਹੈ, ਪੂਰੀ ਬਸਤੀ ਇਕੱਠੀ ਹੋਈ ਹੈ, ਸਾਰਾ ਮੁਹੱਲਾ ਇਕੱਠਾ ਹੋਇਆ। ਸੋ ਗਲਤ ਕੰਮ ਕਰੋਗੇ ਤਾਂ ਫਿਰ ਗਲਤ ਨਤੀਜਾ ਉਸਦਾ ਹੋਊਗਾ ਹੀ ਹੋਊਗਾ। ਨਸ਼ਾ ਵੇਚਿਆ, ਨਸ਼ਾ ਵੇਚ-ਵੇਚ ਕੇ ਕੁਛ ਬਣਾਇਆ। ਡਰੱਗ ਦਾ ਮੁੱਦਾ ਪੰਜਾਬ ਦੇ ਵਿੱਚ ਬੜੇ ਲੰਮੇ ਸਮੇਂ ਤੋਂ ਹੈ। ਕਿੰਨੀਆਂ ਸਰਕਾਰਾਂ ਬਦਲ ਗਈਆਂ, ਹਰੇਕ ਸਰਕਾਰ ਡਰੱਗ ਦੇ ਮੁੱਦੇ 'ਤੇ ਆ ਕੇ ਘਿਰਦੀ ਰਹੀ, ਪਰ ਹੁਣ ਤੁਸੀਂ ਦੇਖੋ ਡਰੱਗ ਪੈਡਲਰਾਂ ਦੇ ਉੱਪਰ ਜਿਹੜਾ ਇਹ ਐਕਸ਼ਨ ਅੱਜ ਜੇਸੀਬੀ ਦੇ ਨਾਲ ਲਿਆ ਗਿਆ ਹੈਗਾ ਪੰਜਾਬ ਪੁਲਿਸ ਦੇ ਵੱਲੋਂ। ਮੈਂ ਕਹੂੰਗਾ ਵਿਕਰਮ ਜ਼ਰੂਰ ਦਿਖਾਇਆ ਜਾਵੇ। ਉਹ ਦੇਖੋ ਕਿਸ ਪ੍ਰਕਾਰ ਗਰਿੱਲ ਦੇ ਉੱਪਰ ਜਿਹੜਾ ਗਰਿੱਲ ਨੂੰ ਤੋੜਿਆ ਜਾ ਰਿਹਾ, ਭੰਨਿਆ ਜਾ ਰਿਹਾ। ਤਾਂ ਗਰਿੱਲ ਦੇ ਵਿੱਚ ਪੁਲੀ ਪਾ ਕੇ ਜੇਸੀਬੀ ਵਾਲੀ ਉਸ ਨੂੰ ਇਸ ਤੋਂ ਬਾਅਦ ਸਾਰਾ ਤਹਿਸ ਨਹਿਸ ਕਰਤਾ ਜਾਊ, ਢਹਿ ਢੇਰੀ ਕਰ ਦਿੱਤਾ ਜਾਊਗਾ। ਪਰ ਉਸ ਤੋਂ ਪਹਿਲਾਂ ਇਹ ਤਸਵੀਰਾਂ ਨੇ ਇਸ ਘਰ ਦੇ ਵਿੱਚ ਜੋ ਕੁਝ ਵਾਪਰਿਆ, ਜੋ ਕੁਝ ਇਸ ਘਰ ਦੇ ਪਰਿਵਾਰਕ ਮੈਂਬਰਾਂ ਨੇ ਕੀਤਾ, ਪੁਲਿਸ ਜਿਵੇਂ ਇਲਜ਼ਾਮ ਪੁਲਿਸ ਦੇ ਵੱਲੋਂ ਇਹ ਲਗਾਏ ਗਏ ਨੇ। ਔਰ ਹੁਣ ਆਹ ਦੇਖੋ ਪੂਰਾ ਥੱਲੋਂ ਸੁੱਟਿਆ ਜਾਵੇਗਾ ਇਸ ਨੂੰ, ਜਿਹੜਾ ਫਸਟ ਫਲੋਰ ਆ, ਹੁਣ ਤੁਸੀਂ ਦੇਖੋ ਜਿਹੜਾ ਪਹਿਲੀ ਮੰਜ਼ਿਲ ਹੈ ਉਸ ਨੂੰ ਕਿਵੇਂ ਜੇਸੀਬੀ ਸੁੱਟਦੀ ਹੈ, ਉਹ ਵੀ ਤੁਸੀਂ ਆਪਣੀ ਅੱਖਾਂ ਦੇ ਨਾਲ ਦੇਖੋ। ਦੇਖੋ ਕਿਸ ਪ੍ਰਕਾਰ ਥੱਲੇ ਪਾ ਕੇ ਜਿਹੜਾ ਪੁਲੀ ਨੂੰ ਪੂਰੀ ਫੋਰਸ ਦੇ ਨਾਲ ਜਿਹੜਾ ਖਿੱਚਿਆ ਗਿਆ ਜੇਸੀਬੀ ਨੂੰ, ਪਰ ਜੇਸੀਬੀ ਵਿਚਕਾਰ ਜਿਹੜੀ ਹੈ ਅੜਕ ਗਈ। ਪਰ ਹੁਣ ਇੱਕ ਵਾਰ ਫਿਰ ਤੋਂ ਜਿਹੜਾ ਫੇਰਿਆ ਜਾਊਗਾ। ਤਾਂ ਇਹ ਤਸਵੀਰਾਂ ਪਟਿਆਲਾ ਦੇ ਸਨੌਰੀ ਅੱਡੇ ਦੀਆਂ, ਜਿੱਥੇ ਇਹ ਪੂਰਾ ਮਾਮਲਾ ਹੋ ਰਿਹਾ ਹੈਗਾ। ਉਹ ਦੇਖੋ ਹੁਣ ਇਹ ਪਹਿਲੀ ਮੰਜ਼ਿਲ ਨੂੰ ਤੋੜਨ ਦੀਆਂ, ਢਹਿ ਢੇਰੀ ਕਰਨ ਦੀਆਂ ਕੋਸ਼ਿਸ਼ਾਂ ਜਿਹੜੀਆਂ ਨੇ ਕੀਤੀਆਂ ਜਾ ਰਹੀਆਂ ਲਿਫਟ ਦੇ ਨਾਲ।
ਤਾਂ ਉਹ ਦੇਖੋ, ਹੁਣ ਦੇਖੋ ਤਸਵੀਰਾਂ ਦੇ ਵਿੱਚ ਇਹ ਹੁਣ ਉੱਪਰ ਜਿਹੜਾ ਪੁਲੀ ਥੱਲੇ ਆ ਗਈ, ਤਾਂ ਇਹ ਇੱਕੋ ਦਮ ਉੱਪਰ ਵਾਲੀ ਮੰਜ਼ਿਲ ਦੇ ਵਿੱਚ ਮਾਰ ਕੇ ਇਸ ਨੂੰ ਥੱਲੇ ਸੁੱਟ ਦਿੱਤਾ ਜਾਏਗਾ, ਤਹਿਸ ਨਹਿਸ ਜਿਹੜਾ ਕਰ ਦਿੱਤਾ ਜਾਏਗਾ। ਤਾਂ ਤੁਸੀਂ ਦੇਖ ਸਕਦੇ ਹੋ ਡਰੱਗ ਪੈਡਲਰ ਦੇ ਘਰ ਤੇ ਇਹ ਹੋਏ ਐਕਸ਼ਨ ਦੀਆਂ ਤਸਵੀਰਾਂ। ਬੁਲਡੋਜ਼ਰ ਦੇ ਉੱਪਰ ਉਹ ਦੇਖੋ ਪੁਲੀ ਜਿਹੜੀ ਹੈ ਪਾ ਲਈ ਗਈ ਹੈ ਔਰ ਜਿਹੜਾ ਗ੍ਰਿਲ ਹੈ ਉਹ ਗ੍ਰਿਲ ਨੂੰ ਤਹਿਸ ਨਹਿਸ ਕੀਤਾ ਜਾ ਰਿਹਾ। ਉਸ ਗ੍ਰਿਲ ਨੂੰ ਜਿਹੜਾ ਤੁਸੀਂ ਦੇਖੋ ਉਸ ਗ੍ਰਿਲ ਨੂੰ ਪੱਟਿਆ ਜਾ ਰਿਹਾ ਤੇ ਥੋੜ੍ਹੀ ਦੇਰ ਦੇ ਵਿੱਚ ਜਦੋਂ ਇਹ ਗ੍ਰਿਲ ਪੱਟੀ ਗਈ ਤਾਂ ਸਾਰੀ ਜਿਹੜੀ ਪਹਿਲੀ ਮੰਜ਼ਿਲ ਹੈ, ਜਿਹੜਾ ਪਹਿਲਾ ਫਲੋਰ ਹੈ, ਉਹ ਸਾਰਾ ਭੰਨਿਆ ਜਾਏਗਾ ਔਰ ਭੰਨੇ ਜਾਣ ਤੋਂ ਬਾਅਦ ਢਹਿ ਢੇਰੀ ਇਹ ਹੋ ਜਾਏਗਾ। ਤਸਵੀਰਾਂ ਦੇਖੋ, ਪੁਲਿਸ ਕੋਠਿਆਂ 'ਤੇ ਚੜ੍ਹੀ ਹੋਈ ਹੈ ਔਰ ਲੋਕ ਆਪਣੇ ਕੋਠਿਆਂ 'ਤੇ ਖੜ੍ਹੇ ਨੇ ਵੱਡੀ ਗਿਣਤੀ ਦੇ ਵਿੱਚ। ਪੂਰਾ ਐਕਸ਼ਨ ਪੰਜਾਬ ਪੁਲਿਸ ਦਾ ਲੋਕ ਦੇਖ ਰਹੇ ਹੈ ਡਰੱਗ ਤਸਕਰ ਦੇ ਘਰ ਦੇ ਉੱਪਰ, ਡਰੱਗ ਨੂੰ ਰੋਕਣ ਦੇ ਲਈ, ਕਿਉਂਕਿ ਡਰੱਗ ਦੇ ਮੁੱਦੇ ਦੇ ਨਾਲ ਬਹੁਤ ਕੁਝ ਜੁੜਿਆ। ਪੰਜਾਬ ਦੀ ਜਵਾਨੀ ਜੁੜੀ ਹੈ, ਪੂਰੇ ਦਾ ਪੂਰਾ ਪੰਜਾਬ ਜੁੜਿਆ, ਕਿੰਨੇ ਹੀ ਪਰਿਵਾਰ, ਕਿੰਨੇ ਹੀ ਘਰ ਜੁੜੇ ਨੇ ਜਿਨ੍ਹਾਂ ਦੇ ਬੱਚੇ ਡਰੱਗ ਦੇ ਵਿੱਚ ਪੈ ਕੇ, ਨਸ਼ੇ ਦੇ ਵਿੱਚ ਪੈ ਕੇ ਆਪਣੀ ਜ਼ਿੰਦਗੀ ਤਬਾਹ ਕਰ ਲਈ, ਆਪਣਾ ਘਰ-ਬਾਰ ਉਜਾੜ ਲਿਆ। ਉੱਥੇ ਤੁਸੀਂ ਦੇਖੋ ਕਿ ਹੁਣ ਕਿਸ ਪ੍ਰਕਾਰ ਤਾਰਾਂ ਵੀ ਵਿੱਚ ਨੇ, ਹਾਲਾਂਕਿ ਸਾਰੀ ਬਿਜਲੀ ਜਿਹੜੀ ਆ ਉਹ ਕੱਟੀ ਗਈ ਹੈ ਤੇ ਹੁਣ ਸਿੱਧਾ ਮਾਰ ਕੇ ਕੰਧ ਜਿਹੜੀ ਆ ਉਹ ਢਾਉਣ ਦੀ ਕੋਸ਼ਿਸ਼ ਜੇਸੀਬੀ ਦੇ ਵੱਲੋਂ ਕੀਤੀ ਜਾ ਰਹੀ ਹੈ। ਉਹ ਦੇਖੋ ਦਰਵਾਜ਼ਾ ਜਿਹੜਾ ਜਮਾਂ ਮੇਨ ਗੇਟ ਵਾਲਾ ਦੂਸਰਾ ਪਰਲੇ ਪਾਸੇ ਵਾਲਾ ਦਰਵਾਜ਼ਾ ਸੀ, ਉਹਨੂੰ ਢਹਿ ਢੇਰੀ ਕਰਕੇ ਰੱਖ ਦਿੱਤਾ। ਤਾਂ ਉਹ ਦੇਖੋ ਤਸਵੀਰਾਂ ਦੇ ਵਿੱਚ, ਹਾਲਾਂਕਿ ਤਾਰਾਂ ਦੇ ਕਰਕੇ ਥੋੜ੍ਹਾ ਜਿਹਾ ਪਰੇਸ਼ਾਨੀ ਜ਼ਰੂਰ ਆ ਰਹੀ ਹੈ, ਕਿਉਂਕਿ ਬਿਜਲੀ ਦੇ ਖੰਭੇ ਵੀ ਜਿਹੜੇ ਨੇ ਲੱਗੇ ਹੋਏ ਨੇ, ਮੀਂਹ ਵਾਲਾ ਮੌਸਮ ਹੈ, ਤਾਂ ਬਹੁਤ ਸਾਰੀਆਂ ਚੀਜ਼ਾਂ ਦੇਖਣੀਆਂ ਇੱਥੇ ਬਣ ਜਾਂਦੀਆਂ ਨੇ। ਸਾਰਾ ਘਰ ਤਹਿਸ ਨਹਿਸ ਢਹਿ ਢੇਰੀ ਕਰ ਦਿੱਤਾ ਗਿਆ। ਉਹ ਦੇਖੋ ਇੱਦਾਂ ਦੇ ਵਿੱਚ ਵਿਕਰਮ ਜ਼ੂਮ ਕਰ ਲਓ, ਜਮਾਂ ਨੇੜਿਓਂ ਦਿਖਾਓ। ਸਨੌਰੀ ਅੱਡਾ ਪਟਿਆਲੇ ਦਾ, ਪਟਿਆਲੇ ਸ਼ਹਿਰ ਦਾ ਸਨੌਰੀ ਅੱਡਾ, ਜਿੱਥੇ ਇਹ ਪੂਰੀ ਕਾਰਵਾਈ ਅੱਜ ਪੰਜਾਬ ਪੁਲਿਸ ਦੇ ਵੱਲੋਂ ਕੀਤੀ ਗਈ ਹੈ ਇੱਕ ਡਰੱਗ ਪੈਡਲਰ ਦੇ ਘਰ ਦੇ ਉੱਪਰ। ਸਾਰਾ ਘਰ ਜਿਹੜਾ ਤਹਿਸ ਨਹਿਸ ਕਰ ਦਿੱਤਾ ਗਿਆ ਔਰ ਨਸ਼ਾ ਵੇਚ-ਵੇਚ ਕੇ ਘਰ ਬਣਾਇਆ ਨਜਾਇਜ਼ ਤਰੀਕੇ ਦੀ ਉਸਾਰੀ ਸੀ, ਜਿਸ ਤੋਂ ਬਾਅਦ ਇਸ ਦੇ ਉੱਪਰ ਇਹ ਕਾਰਵਾਈ ਬੁਲਡੋਜ਼ਰ ਜੇਸੀਬੀ ਜਿਹੜੀ ਹੈ ਉਹ ਲਿਆਂਦੀ ਗਈ ਹੈ, ਇਸ ਦੇ ਉੱਪਰ ਫੇਰੀ ਗਈ ਹੈ। ਤਾਂ ਤਸਵੀਰਾਂ ਤੁਹਾਨੂੰ ਇਹ ਦਿਖਾ ਰਹੇ ਹਾਂ ਡਰੱਗ ਪੈਡਲਰ ਦੇ ਘਰ ਦੇ ਉੱਪਰ ਜਿਹੜਾ ਇਹ ਪੂਰਾ ਦਾ ਪੂਰਾ ਐਕਸ਼ਨ ਲਿਆ ਗਿਆ। ਤਾਂ ਲੋਕ ਵੱਡੀ ਗਿਣਤੀ ਦੇ ਵਿੱਚ ਸਾਰਾ ਆ ਕੇ ਇੱਥੇ ਗੁਆਂਢ ਦੇਖ ਰਿਹਾ, ਸਾਰੀ ਬਸਤੀ ਇੱਥੇ ਦੇਖ ਰਹੀ ਹੈ। ਭੰਨਿਆ ਜਾ ਰਿਹਾ ਸਾਰਾ ਘਰ। ਤਸਵੀਰਾਂ ਦੇ ਵਿੱਚ ਤੁਹਾਨੂੰ ਕੱਲੀ ਕੱਲੀ ਚੀਜ਼ ਜਿਹੜੀ ਇਹ ਮੌਕੇ ਦੀ ਅਸੀਂ ਦਿਖਾ ਰਹੇ ਹਾਂਗੇ। ਜੇਸੀਬੀ ਦੇ ਨਾਲ ਸਾਰਾ ਘਰ ਜਿਹੜਾ ਉਹ ਦੇਖੋ ਕਿਵੇਂ ਭੰਨਿਆ ਗਿਆ, ਕਿਵੇਂ ਉਸਦਾ ਬੁਰਾ ਨਾਸ਼, ਬੁਰਾ ਹਾਲ ਜਿਹੜਾ ਕੀਤਾ ਗਿਆ, ਸੱਤਿਆਨਾਸ਼ ਜਿਹੜਾ ਤੁਸੀਂ ਦੇਖ ਸਕਦੇ ਹੋ ਕੀਤਾ ਗਿਆ ਹੈਗਾ। ਐਸਐਸਪੀ ਨਾਨਕ ਸਿੰਘ ਵੀ ਪਹੁੰਚੇ ਹੋਏ ਨੇ ਔਰ ਜਿਨ੍ਹਾਂ ਦੀ ਅਗਵਾਈ ਦੇ ਵਿੱਚ ਇਹ ਪੂਰਾ ਆਪਰੇਸ਼ਨ ਚੱਲ ਰਿਹਾ ਹੈਗਾ। ਸਾਰਾ ਘਰ ਢਹਿ ਢੇਰੀ ਜਿਹੜਾ ਕਰਨ ਦੀ ਪੁਲਿਸ ਦੇ ਵੱਲੋਂ ਇਹ ਪਹਿਲ ਜਿਹੜੀ ਕੀਤੀ ਗਈ ਹੈ। ਨਸ਼ਾ ਤਸਕਰ ਦਾ ਇਹ ਘਰ, ਉਹ ਦੇਖੋ ਸਾਰਾ ਆਸੇ-ਪਾਸੇ ਤੋਂ ਵੀ ਮਾਰਿਆ ਜਾ ਰਿਹਾ, ਆਸੇ-ਪਾਸੇ ਤੋਂ ਵੀ ਜਿਹੜਾ ਪੂਰਾ ਮਾਰਿਆ ਜਾ ਰਿਹਾ। ਦੇਖੋ ਕਿਵੇਂ ਜੇਸੀਬੀ ਬਾਰ-ਬਾਰ ਮਾਰ-ਮਾਰ ਕੇ ਇਸ ਨੂੰ ਭੰਨ ਰਹੀ ਹੈ। ਤਾਂ ਬੜੀ ਜ਼ਬਰਦਸਤ ਤਰੀਕੇ ਦੇ ਨਾਲ ਇਸ ਨੂੰ ਭੰਨਿਆ ਗਿਆ, ਤੋੜਿਆ ਗਿਆ। ਤੁਸੀਂ ਦੇਖੋ ਘਰ ਨੂੰ, ਤਾਂ ਉਹ ਦੇਖੋ ਕਿਵੇਂ ਇੱਟਾਂ ਹੀ ਇੱਟਾਂ ਜਿਹੜੀਆਂ ਨੇ ਉਹ ਕਰ ਦਿੱਤੀਆਂ ਗਈਆਂ। ਤਾਂ ਨਾਲ ਵਾਲੇ ਘਰ ਨੂੰ ਕਿਸੇ ਨੂੰ ਕੁਛ ਜੋਖਮ ਨਾ ਹੋਵੇ, ਉਸ ਦਾ ਵੀ ਪੂਰਾ ਧਿਆਨ ਇੱਥੇ ਰੱਖਿਆ ਗਿਆ ਹੈਗਾ। ਇਹਨਾਂ ਚੀਜ਼ਾਂ ਨੂੰ ਵੀ ਜਿਹੜਾ ਦੇਖਿਆ ਗਿਆ। ਪਰ ਉਹ ਦੇਖੋ, ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਪਟਿਆਲਾ ਤੋਂ, ਸਨੌਰੀ ਅੱਡੇ ਤੋਂ, ਜਿੱਥੇ ਇਹ ਐਕਸ਼ਨ ਲਿਆ ਜਾ ਰਿਹਾ। ਕੈਮਰਾ ਪਰਸਨ ਵਿਕਰਮ ਨਾਲ ਮਨਦੀਪ ਜੋਤ, ਪਟਿਆਲਾ।